ਧੇਲੇ ਦੀ ਅਕਲ ਨਹੀਂ ਹੈਗੀ, ਸਾਲੇ ਬਣ ਗਏ ਮੋਦੀ ਸ਼ੋਦੀ ਬਣ ਕੇ। ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਹਾਂ ਤੁਹਾਨੂੰ ਅਸੀਂ ਐਮਐਸਪੀ ਦੇਵਾਂਗੇ, ਸਵਾਮੀਨਾਥਨ ਆਯੋਗ ਦੀ ਰਿਪੋਰਟ ਜਾਰੀ ਕਰਾਂਗੇ, ਪਰ ਕੀ ਹੈ? ਨਹੀਂ ਹੋਈ।
ਉਹ ਦੇਖੋ ਜੀ, ਬਾਜ ਵੀ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ, ਇਹ ਕੀ ਕਰ ਲੈਣਗੇ?
ਉਹ ਦੇਖੋ ਬਾਈ, ਸਾਹਮਣੇ ਬਾਜ ਵੀ ਘੁੰਮ ਰਿਹਾ ਬਾਈ।
ਬਾਈ ਓਏ, ਬਾਜ ਆ ਗਿਆ।
ਸਾਹਮਣੇ ਕਹਿੰਦੇ ਬਾਈ, ਕਹਿੰਦੇ ਬਾਜ ਵੀ ਆ ਗਿਆ।
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਇੱਕ ਹੋਰ
ਪ੍ਰਧਾਨ ਮੰਤਰੀ ਨੇ ਇੱਕ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ।
ਹਾਂਜੀ, ਜੈ ਜਵਾਨ।
ਇਸ ਪ੍ਰਧਾਨ ਮੰਤਰੀ ਦਾ ਨਾਰਾ ਹੋ ਗਿਆ ਮਰ ਜਵਾਨ ਮਰ ਕਿਸਾਨ। ਇਹਨੇ ਜਵਾਨ ਵੀ ਮਰਵਾਣੇ ਨੇ, ਕਿਸਾਨ ਵੀ ਮਰਵਾਣੇ ਨੇ, ਇਹਨੇ ਇਹ ਨਹੀਂ ਛੱਡਦਾ ਕਿਸੇ ਨੂੰ।
ਹੌਸਲਾ ਸਾਹਮਣੇ ਨਵਦੀਪ ਬਾਈ ਵੀ ਜਿਹੜੇ ਨਜ਼ਰ ਆ ਰਹੇ ਨੇ ਵਾਟਰ ਕੈਨਨ ਵਾਲੇ, ਉਹਨਾਂ ਨਾਲ ਵੀ ਜੇ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਰਾਤ ਵੀ ਜਿਹੜੀਆਂ ਤਸਵੀਰਾਂ ਨਜ਼ਰ ਆਈਆਂ ਸੀਗੀਆਂ, ਤਿਆਰ ਕੀਤੀ ਜਾ ਰਹੀ ਹੈ ਬਾਈ ਉਹਨਾਂ ਦਾ ਜਿਹੜਾ ਮਾਸਕ ਲਗਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤਾਂ ਅੱਜ ਇੱਥੇ ਪਹੁੰਚਣੀਆਂ ਸ਼ੁਰੂ ਹੋਈ ਸੀਗੀਆਂ ਤੇ ਬਾਈ ਉਹਨਾਂ ਨਾਲ ਉਹਨਾਂ ਦੇ ਬਾਪੂ ਜੀ ਵੀ ਨਾਲ ਨਜ਼ਰ ਆ ਰਹੇ ਨੇ ਤੇ ਨਵਦੀਪ ਬਾਈ ਵੀ ਨਾਲ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਅੱਜ ਸ਼ੰਭੂ ਬਾਰਡਰ ਦੇ ਉੱਪਰ ਇੱਕ ਸ਼ਾਂਤਮਈ ਜਿਹੜਾ ਪ੍ਰੋਟੈਸਟ ਆ ਹਜੇ ਵੀ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਇੱਕ ਵਧੀਆ ਵੀਰ ਵਾਹਿਗੁਰੂ ਬਈ, ਕੀ ਕਹਿਣਾ ਚਾਹੋਗੇ? ਦੋ ਦੋ ਕੀ ਕਹਿਣਾ ਚਾਹੋਗੇ ਬਾਈ?
ਕਰ ਲਾਂਗੇ ਬਾਬਾ ਜੀ। ਦੇਖੋ, ਬੈਰੀਕੇਡ ਪੱਟਣੇ ਨੇ, ਲੀਡਰਾਂ ਦਾ ਹੁਕਮ ਹੈ ਨਾ, ਜਿਵੇਂ ਕਹਿਣਗੇ ਸ਼ਾਂਤੀਪੂਰਨ ਜਾਣਾ, ਸ਼ਾਂਤੀਪੂਰਨ ਤਰੀਕੇ ਵਾਸਤੇ ਪੋਕਲੇਨਾਂ ਲੈ ਕੇ ਆਏ ਹੋਏ ਆ, ਠੀਕ ਹੈ, ਤੇ ਸਾਰਾ ਜੁਗਾੜ ਲੈ ਕੇ ਆਏ, ਸ਼ਾਂਤੀਪੂਰਨ ਤਰੀਕੇ ਨਾਲ ਸਾਈਡ ਤੇ ਕਰਕੇ ਦਿੱਲੀ
ਬਾਈ ਰਾਤ ਤੁਸੀਂ ਪੋਕਲੇਨ ਆਏ, ਜੀਸੀਬੀ ਲੈ ਕੇ ਆਏ ਸੀਗੇ, ਉਸ ਤੋਂ ਬਾਅਦ ਹਾਈ ਕੋਰਟ ਦੀ ਪਰਮਿਸ਼ਨ ਆਉਂਦੀ ਹੈ ਵੀ ਇਹਨਾਂ ਨੂੰ ਇੱਥੋਂ ਹਟਾਇਆ ਜਾਵੇ।
ਯਾਰ ਹਾਈ ਕੋਰਟ ਸਾਡੇ ਡੀਸੀ ਲੱਗਿਆ ਸਾਡੇ ਤੇ ਹਾਈ ਕੋਰਟ, ਠੀਕ ਹੈ ਨਾ? ਹਾਈ ਕੋਰਟ ਹਟਾਵੇ ਬੈਰੀਕੇਡ ਦੇ, ਹਾਈ ਕੋਰਟ ਤੋਂ ਹਟਦੇ ਨੇ, ਠੀਕ ਹੈ? ਸਾਨੂੰ ਕਿਸੇ ਦੀ ਪਰਵਾਹ ਨਹੀਂ।
ਠੀਕ ਹੈ ਬਾਈ, ਠੀਕ ਹੈ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਸੰਗਤਾਂ ਨੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਬਾਈ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਇਹ ਮਾਸਕ ਕਿੱਦਾਂ ਦੇ ਲਗਾਏ ਜਾ ਰਹੇ ਨੇ ਸੇਫਟੀ ਲਈ?
ਦੇਖੋ, ਆਪਣੀ ਸੇਫਟੀ ਸਭ ਤੋਂ ਪਹਿਲਾਂ ਜ਼ਰੂਰੀ ਹੈਗੀ ਹੈ। ਸੇਫਟੀ ਹੋਏਗੀ ਤਾਂ ਤਾਂ ਹੀ ਅਸੀਂ ਕੁਝ ਜਿੱਤ ਪਾਵਾਂਗੇ। ਅਗਰ ਬਿਨਾਂ ਸੇਫਟੀ ਤੋਂ ਅਸੀਂ ਅੱਗੇ ਜਾਂਦੇ ਰਹੇ, ਉਹਨਾਂ ਕੋਲ ਹਥਿਆਰ ਆ, ਅਸੀਂ ਨਿਹੱਥੇ ਹੈਗੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਜਿਹੜੇ ਹੈਗੇ ਆ ਸੇਫਟੀ ਨਾਲ ਜਾਈਏ। ਆਪ ਜੀ ਨੂੰ ਜਿਵੇਂ ਪਤਾ ਹੈ ਕਿ ਹਰਿਆਣਾ ਦੀ ਸਰਕਾਰ ਇਸ ਟਾਈਮ ਜ਼ਾਲਮ ਸਰਕਾਰ ਆ। ਅਸੀਂ ਵੇਖਿਆ ਕਿ ਪਿੰਡਾਂ ਪਿੰਡਾਂ ਦੇ ਵਿੱਚ ਆਰਮੀ ਲਾਈ ਹੋਈ ਹੈ। ਅਰੇ ਯਾਰ ਖੱਟਰ, ਤੈਨੂੰ ਕਿਹਨੇ ਸੀਐਮ ਬਣਾ ਦਿੱਤਾ? ਮੈਂ ਜੋ ਆਰਮੀ ਤੇ ਲੱਗਦੀ ਹੈ ਬਾਰਡਰਾਂ ਦੇ ਉੱਤੇ, ਕਿਤੇ ਤੂੰ ਭੁਲੇਖਾ ਤੇ ਨਹੀਂ ਖਾ ਗਿਆ? ਬੇਅਕਲਾ ਸੀਐਮ ਬਣਾ ਕੇ ਅਸੀਂ ਅੱਜ ਪਿੰਡਾਂ ਦੇ ਵਿੱਚ ਆਰਮੀ ਲਾ ਲਈ ਹੈ। ਸਾਨੂੰ ਸ਼ਰਮ ਆਉਣੀ ਚਾਹੀਦੀ ਕਿ ਅਸੀਂ ਐਸੀ ਸਰਕਾਰ ਚੁਣੀ। ਤੇ ਸੋ ਇਹ ਬੇਨਤੀ ਹੈਗੀ ਨੌਜਵਾਨ ਵੀਰਾਂ ਨੂੰ ਕਿ ਪਹਿਲਾਂ ਆਪਣੀ ਸੇਫਟੀ ਤੇ ਸਾਡੇ ਕਿਸਾਨਾਂ ਦੀ ਫੁੱਟ ਨੂੰ ਵੇਖਦਿਆਂ ਹੋਇਆਂ ਅੱਜ ਸਰਕਾਰ ਸਾਡਾ ਨਜਾਇਜ਼ ਫਾਇਦਾ ਚੁੱਕ ਰਹੀ ਹੈ, ਲੇਕਿਨ ਅਸੀਂ ਦਿੱਲੀ ਜਾਏ ਬਗੈਰ, ਆਪਣੇ ਕਾਨੂੰਨ ਵਾਪਸ ਲਏ ਬਗੈਰ ਅਸੀਂ ਪਿੱਛੇ ਨਹੀਂ ਹਟਾਂਗੇ।
ਇਹ ਜਿਹੜਾ ਮੋਦੀ ਦੇ ਖੱਟਰ ਹੈ ਨਾ, ਇਹਨੂੰ ਜੇ ਦੁੱਧ ਵਾਲੀ ਹਲਦੀ ਵਾਲੀ ਦੁੱਧ ਨਾ ਪਿਆਇਆ ਤੇ ਅਸੀਂ ਕਿਸਾਨਾਂ ਦੇ ਪੁੱਤਰ ਨਹੀਂ ਹੈਗੇ। ਮਰਦੇ ਮਰ ਜਾਂਗੇ ਪਰ ਆਪਣੀ ਹਿੰਡ ਨਹੀਂ ਛੱਡਾਂਗੇ। ਅਸੀਂ ਐਮਐਸਪੀ ਨਾ ਮੰਨੀ ਸੀ, ਜੋ ਇਹਨਾਂ ਨੇ ਆਖਿਆ ਸੀ, ਅਸੀਂ ਉਹ ਗੱਲ ਕਰਦੇ ਪਏ ਹਾਂ। ਅਸੀਂ ਆਪਣੀ ਮੰਗ ਨਹੀਂ ਰੱਖੀ ਤੇ ਜੋ ਸਾਡਾ ਕਿਸਾਨੀ ਅੰਦੋਲਨ ਦੇ ਵਿੱਚ ਸਾਡਾ ਨੁਕਸਾਨ ਹੋਇਆ, ਅਸੀਂ ਉਹ ਗੱਲ ਕਰਦੇ ਪਏ ਹਾਂ। ਯਾਰ ਕਮਾਲ ਦਾ ਸੀਐਮ ਹੈ, ਕਮਾਲ ਦਾ ਮੋਦੀ ਹੈ, ਧੇਲੇ ਦੀ ਅਕਲ ਨਹੀਂ ਹੈਗੀ, ਸਾਲੇ ਬਣ ਗਏ ਮੋਦੀ ਸ਼ੋਦੀ ਬਣ ਕੇ। ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਹਾਂ ਤੁਹਾਨੂੰ ਅਸੀਂ ਐਮਐਸਪੀ ਦੇਵਾਂਗੇ, ਸਵਾਮੀਨਾਥਨ ਆਯੋਗ ਦੀ ਰਿਪੋਰਟ ਜਾਰੀ ਕਰਾਂਗੇ, ਪਰ ਕੀ ਹੈ? ਨਹੀਂ ਹੋਈ।
ਅਮਨ, ਦੇਖ ਸਕਦੇ ਹੋ ਸਾਹਮਣੇ ਲਾਈਵ ਤਸਵੀਰਾਂ ਦਿਖਾ ਰਹੇ ਆ, ਜੋ ਕਿ ਪ੍ਰਸ਼ਾਸਨ ਕਿਸਾਨ ਸ਼ਾਂਤਮਈ ਬੈਠੇ ਸੀਗੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਜਿਹੜੇ ਫਾਇਰ ਨੇ ਉਹ ਸ਼ੁਰੂ ਕਰ ਦਿੱਤੇ ਨੇ। ਸੋ ਲਾਈਵ ਤਸਵੀਰਾਂ ਕਿਸਾਨਾਂ ਵੱਲੋਂ, ਕਿਸਾਨ ਸ਼ਾਂਤਮਈ ਬੈਠੇ ਨੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ, ਬਾਈ ਕਿਵੇਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਫਾਇਰ ਸ਼ੁਰੂ ਕਰ ਦਿੱਤੇ ਪਰ ਕਿਸਾਨ ਸ਼ਾਂਤਮਈ ਬੈਠੇ ਨੇ?
ਬੈਠੇ ਹੋਏ ਨੇ, ਸ਼ਾਂਤਮਈ ਬੈਠੇ ਹੋਏ ਨੇ।
ਪਰ ਅਚਾਨਕ ਕਿਹੜੇ ਫਾਇਰ ਕਿਉਂ ਕਰ ਦਿੱਤੇ ਉਹਨਾਂ ਨੇ?
ਬਿਲਕੁਲ ਜੀ, ਪਾਠ ਚੱਲਦਾ ਪਿਆ ਏ, ਪਾਠ ਚੱਲਦਾ ਪਿਆ, ਬਿਲਕੁਲ ਅਜੇ ਕੋਈ ਗੱਲਬਾਤ ਨਹੀਂ ਆ, ਪਰ ਪ੍ਰਸ਼ਾਸਨ ਵੱਲੋਂ ਸ਼ਾਂਤ ਬੈਠੇ ਕਿਸਾਨਾਂ ਤੇ ਗੋਲੇ ਦਾਗੇ ਗਏ ਨੇ। ਇਹ ਬਹੁਤ ਹੀ ਘਿਨਾਉਣੀ ਹਰਕਤ ਹੈ। ਇਹ ਮੈਂ ਕਹਿੰਦਾ ਵੀ ਇਹ ਮੰਨੂ ਤੋਂ ਵੀ ਵੱਧ ਗਿਆ, ਇਹ ਜ਼ਕਰੀਆ ਖਾਨ ਤੋਂ ਵੀ ਵੱਧ ਗਿਆ।
ਬੜੀ ਤਾਨਾ ਪਿੱਛੇ ਹਲ, ਪਿੱਛੇ ਅੱਖਾਂ ਚੜਦੀ ਆ, ਪਿੱਛੇ ਹਲ, ਪਿੱਛੇ ਹਲ। ਬਾਈ ਮਾਸਕ ਲਪੇਟੋ, ਪਿੱਛੇ ਆ ਜਾਓ, ਚੜ ਰਹੀ ਅੱਗੇ, ਚੜ ਰਹੀ ਦੁਬਾਰਾ। ਬਾਹਰ ਚੱਲ, ਬਾਹਰ ਚੱਲ, ਬਾਹਰ ਚੱਲ, ਬੱਸਾਂ ਕੋਲ ਚੱਲ, ਮੇਰੇ ਮੂੰਹ ਚੜ ਗਈ ਸਾਲੀ। ਬਾਈ ਲਾਇਓ ਯਾਰ ਮੜੀ। ਸੀਗੇ 11 ਵਜੇ ਤੱਕ ਦਾ ਟਾਈਮ ਦਿੱਤਾ ਸੀਗਾ, ਅਚਾਨਕ ਪ੍ਰਸ਼ਾਸਨ ਵੱਲੋਂ ਜਿਹੜੀ ਗੋਲਾਬਾਰੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਪਹਿਲਾਂ ਹੀ ਚਲਾ ਦਿੱਤੀ ਗਈ ਹੈ।
ਪਹਿਲੀ ਚਲਾ ਦਿੱਤੀ ਗਈ ਹੈ,
ਬਹੁਤ
ਬਹੁਤ ਪਹਿਲੀ ਚਲਾ ਦਿੱਤੀ। ਅਸੀਂ 7 ਮਹੀਨੇ ਨਾਲ ਖੜੇ ਤੇ ਹੁਣ ਪ੍ਰਸ਼ਾਸਨ ਡਰਿਆ ਖੜਾ ਇਸ ਗੱਲ ਤੋਂ।
ਹਾਂ,
ਸਾਈ ਕੋਈ 7 ਮਹੀਨਾ ਜਾ ਰਹੇ ਤੇ ਪ੍ਰਸ਼ਾਸਨ ਮੱਲੋ ਮੱਲੀ ਗੋਲੀਆਂ ਮੱਲੋ ਮੱਲੀ ਪਹਿਲੇ ਹੀ ਡਿੱਗਣ ਲੱਗ ਰਹੇ ਹੁਣ।
ਬਹੁਤ ਮਤਲਬ ਕਿ ਗਲਤ ਗੱਲ ਹੈ ਪ੍ਰਸ਼ਾਸਨ ਦੀ, ਬਿਨਾਂ ਦੱਸੇ ਜਿਹੜੇ
ਬਹੁਤ ਗਲਤ, ਬਹੁਤ ਨੇਕੀ ਗੱਲ ਹੈ ਜੀ, ਨਲੇਕੀ ਗੱਲ ਹੈ, ਗਲਤ ਨਹੀਂ, ਨਲੇਕੀ ਗੱਲ ਹੈ ਪ੍ਰਸ਼ਾਸਨ ਦੀ।
ਇਸ ਸਰਕਾਰ ਪੰਜਾਬ ਨਾਲ ਹੀ ਕਿਉਂ ਧੱਕਾ ਕਰ ਰਹੀ ਹੈ, ਹਰਿਆਣਾ ਨਾਲ ਕਿਉਂ ਧੱਕਾ, ਕਿਸਾਨਾਂ ਨਾਲ ਕਿਉਂ ਧੱਕਾ ਕਰ ਰਹੀ ਹੈ?
ਇੱਕੋ ਗਿੱਟੇ ਮਿੱਟੇ ਨਕਦੀ ਜੀ, ਇੱਕੋ ਮਿਲੇ ਗਲੇ ਨੇ, ਇੱਕੋ ਉਹਦੇ ਤਣੇ ਨੇ ਤੇ ਬੇਲ ਦੇ। ਮੋਦੀ ਨਾਲ ਮਿਲਿਆ ਹੋਇਆ ਭਗਵੰਤ ਮਾਨ ਵੀ, ਭਗਵੰਤ ਮਾਨ ਵੀ, ਇਹਨਾਂ ਨੂੰ ਇੱਕੋ ਗੱਲਬਾਤ ਹੈ ਜੀ।
ਸੋ ਦੇਖ ਸਕਦੇ ਹੋ ਵੱਡੀ ਤਸਵੀਰ ਇੱਥੇ ਦੇਖਣ ਵਿੱਚ ਨਜ਼ਰ ਆ ਰਹੀ ਹੈ। ਅਚਾਨਕ ਉੱਥੇ ਕਵਰੇਜ ਕਰ ਰਹੇ ਸੀ, ਅਚਾਨਕ ਜਿਹੜੀ ਗੋਲਾਬਾਰੀ ਸ਼ੁਰੂ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਭਗਦੜ ਮਚ ਜਾਂਦੀ ਹੈ। ਕਿਸਾਨ ਕਹਿੰਦੇ ਨੇ ਅਸੀਂ ਤਣਾਅਪੂਰਨ ਸਥਿਤੀ ਨਹੀਂ ਚਾਹੁੰਦੇ, ਸਾਡੀਆਂ ਮੰਗਾਂ ਜਿਹੜੀਆਂ ਮੰਨ ਲਿੱਤੀਆਂ ਜਾਣ, ਪਰ ਅਚਾਨਕ ਜਿਹੜੀ ਤਣਾਅ ਵਾਲੀ ਸਥਿਤੀ ਹੈ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ। ਬਾਬਾ ਜੀ ਅੱਖਾਂ ਲਾਲ ਹੋ ਗਈ ਹੈ, ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ।
ਬਾਬਾ ਜੀ ਬਾਗੇ ਦੇ ਸਿਰੇ ਤੇ ਬਸ ਉਹ ਗੋਲੇ ਛੱਡਤੇ ਸਾਲਿਆਂ ਨੇ।
ਬਾਬਾ ਜੀ ਦੇਖੋ, ਸ਼ਾਂਤਮਈ ਬੈਠੇ ਸੀ, ਅਸੀਂ ਵੀ ਉੱਥੇ ਕਵਰੇਜ ਕਰ ਰਹੇ ਸੀਗੇ, ਪਰ ਅਚਾਨਕ ਇਦਾਂ ਦਾ ਰਵੱਈਆ ਸਰਕਾਰ ਦਾ ਕਿਤੇ ਨਾ ਕਿਤੇ ਗਲਤ ਹੈ।
ਬਹੁਤ ਗਲਤ ਆ ਜੀ, ਬਹੁਤ ਗਲਤ ਆ, ਬਹੁਤ ਗਲਤ ਆ।
ਪਹਿਲਾਂ ਇੱਕ ਪ੍ਰਧਾਨ ਮੰਤਰੀ ਨੇ ਇੱਕ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ।
ਹਾਂਜੀ, ਜੈ ਜਵਾਨ।
ਇਸ ਪ੍ਰਧਾਨ ਮੰਤਰੀ ਦਾ ਨਾਰਾ ਹੋ ਗਿਆ ਮਰ ਜਵਾਨ ਮਰ ਕਿਸਾਨ। ਇਹਨੇ ਜਵਾਨ ਵੀ ਮਰਵਾਣੇ ਨੇ, ਕਿਸਾਨ ਵੀ ਮਰਵਾਣੇ ਨੇ ਇਹਨੇ। ਇਹ ਨਹੀਂ ਛੱਡਦਾ ਕਿਸੇ ਨੂੰ।
ਬਾਈ, ਇਹ ਤਾਂ ਬਹੁਤ ਗਲਤ ਰਵੱਈਆ ਹੈ ਕਿਉਂਕਿ
ਦੇਖੋ, ਹੁਣ ਤੁਹਾਡੇ ਸਾਹਮਣੇ ਹੋਇਆ ਜੋ ਵੀ ਹੋਇਆ, ਬੜੇ ਸ਼ਾਂਤਮਈ ਢੰਗ ਨਾਲ ਸਾਰੇ ਖੜੇ ਸੀ, ਇੱਕਦਮ ਤੁਹਾਡੇ ਸਾਹਮਣੇ ਕਿੰਨਾ ਪਟਾਕੇ ਪਵਾਤੇ ਉਹਨਾਂ ਨੇ।
ਇਹ ਤਾਂ ਸਾਡੀ ਅਰਦਾਸ ਹੋ ਰਹੀ ਹੈ ਜੀ, ਇੱਧਰ ਬਾਣੀ ਪੜ੍ਹੀ ਜਾਂਦੀ ਹੈ।
ਪਾਣੀ ਪੜੀ ਜਾ ਰਹੀ ਹੈ, ਇੱਕ ਸਹਿਜੇ ਦੇ ਵਿੱਚ ਕਿਸਾਨ ਜਾਬਤੇ ਵਿੱਚ ਬੈਠੇ ਨੇ, ਸ਼ਾਂਤਮਈ ਬੈਠੇ ਨੇ।
ਹਾਂ, ਇਹ ਫੜ ਪਾਉਣ ਮੇ ਆਇਆ ਬੈਠਾ ਮੋਦੀ, ਇਹ ਦੇਖ ਲਓ, ਇਹ ਸਰਕਾਰ ਹੈ ਸਾਡੀ ਬਣਾਈ ਹੋਈ।
ਉਹ ਦੇਖੋ, ਫੇਰ ਹੋ ਗਿਆ।
ਉਹਦਾ ਡਰੋਨ, ਉਹ ਦੇਖੋ ਸਾਹਮਣੇ ਤਸਵੀਰਾਂ, ਡਰੋਨ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਸਾਹਮਣੇ। ਉਹ ਦੇਖੋ, ਆਂਸੂ ਗੈਸ ਦੇ ਜਿਹੜੇ ਗੋਲੇ ਨੇ ਪੁਲਿਸ ਵੱਲੋਂ, ਜੋ ਕਿ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਲਗਾਤਾਰ ਜਿਹੜੇ ਸਿੱਟੇ ਜਾ ਰਹੇ ਨੇ। ਉਹ ਇੱਕ ਪਾਸੇ ਪਤੰਗ, ਇੱਕ ਪਾਸੇ ਪਤੰਗ ਦੀ ਤਸਵੀਰ ਵੀ ਨਜ਼ਰ ਆ ਰਹੀ ਹੈ। ਕਿਸਾਨਾਂ ਵੱਲੋਂ ਜਿਹੜਾ ਪਤੰਗ ਉਡਾ ਲਿਆ ਗਿਆ, ਡਰੋਨ ਨੂੰ ਖਦੇੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਲਗਾਤਾਰ ਤਸਵੀਰਾਂ, ਡਰੋਨ ਦੋ ਗੋਲੇ ਸਿੱਟ ਕੇ ਵਾਪਸ ਜਾਂਦਾ ਦਿਖਾਈ ਦੇ ਰਿਹਾ ਹੈ। ਲੱਗਦਾ ਵੀ ਲਗਾਤਾਰ ਪ੍ਰਸ਼ਾਸਨ, ਹਰਿਆਣਾ ਸਰਕਾਰ ਵੱਲੋਂ ਗੋਲਾਬਾਰੀ ਕੀਤੀ ਜਾ ਰਹੀ ਹੈ। ਨਿਹੰਗ ਸਿੰਘ ਫੌਜਾਂ ਵੀ ਇੱਥੇ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਫਤਿਹ।
ਬਾਬਾ ਜੀ, ਉਧਰ ਗੋਲਾਬਾਰੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਅੱਜ ਪੰਜ ਬਾਣੀਆਂ ਦਾ ਪਾਠ ਚੱਲ ਰਿਹਾ ਸੀ ਸਵੇਰੇ। ਪੰਜ ਬਾਣੀਆਂ ਦਾ ਪਾਠ ਸਮਾਪਤ ਨਹੀਂ ਕਰਨ ਦਿੱਤਾ, ਅਰਦਾਸ ਨਹੀਂ ਕਰਨ ਦਿੱਤੀ। ਮੋਦੀ ਸਰਕਾਰ ਆ ਜੋ ਜ਼ੁਲਮ ਕਰ ਰਹੀ ਹੈ ਪੰਜਾਬੀ ਕਿਸਾਨਾਂ ਤੇ, ਪੰਜਾਬੀ ਸੰਘਰਸ਼ ਤੇ। ਜੋ ਸੰਘਰਸ਼ ਹੈ ਇਹ ਇਕੱਲੇ ਪੰਜਾਬੀਆਂ ਦਾ ਨਹੀਂ, ਹਿੰਦੂਆਂ ਦਾ ਵੀ ਨਾਲ ਹੈ, ਜੋ ਕਿ ਹਰੇਕ ਜਾਤੀ ਦਾ ਕਿਸਾਨ ਹੈ। ਕਿਸਾਨ ਅੱਜ ਇੱਥੇ ਪਹੁੰਚਿਆ ਹੈ ਤੇ ਆਪਦੇ ਹੱਕ ਮੰਗ ਮੰਗ ਰਿਹਾ ਹੈ। MSP rate ਹੋ ਗਿਆ ਤੇ ਕਿਸਾਨੀ ਬੀਮੇ ਹੋ ਗਏ। ਕੋਈ ਇਹ ਗਲਤ ਨਹੀਂ ਮੰਗ ਰਹੇ, ਇਹ ਆਪਣੇ ਹਿਸਾਬ ਨਾਲ ਸਹੀ ਚੱਲ ਰਹੇ ਨੇ। ਜੋ ਕਿ ਮੋਦੀ ਸਰਕਾਰ ਹੋ ਗਈ ਤੇ ਸਾਡੀ ਪੰਜਾਬ ਸਰਕਾਰ ਆਮ ਆਦਮੀ ਦੀ, ਜੋ ਕਿ ਇਹ ਡਰੋਨ ਆਉਂਦੇ ਨੇ ਪੰਜਾਬ ਚ ਆ ਕੇ ਬੰਬ ਸਿੱਟ ਕੇ ਜਾਂਦੇ ਨੇ। ਖੁਦ ਕੇ ਇੱਥੇ ਪੰਜ ਬਾਣੀਆਂ ਦਾ ਪਾਠ ਚੱਲ ਰਿਹਾ ਸੀ, ਪੰਜ ਬਾਣੀਆਂ ਵੀ ਨਹੀਂ ਪੂਰੀਆਂ ਕਰਨ ਦਿੱਤੀਆਂ, ਨਾ ਕਿ ਅਰਦਾਸ ਕਰਨ ਦਿੱਤੀ ਹੈ। ਅੱਜ ਬਹੁਤ ਵੱਡਾ ਜ਼ੁਲਮ ਹੋਇਆ ਇੱਥੇ, ਬਹੁਤ ਘਿਨਾਉਣੀ ਹਰਕਤ ਹੈ ਸਰਕਾਰਾਂ ਵੱਲੋਂ। ਆਉਣ ਵਾਲੇ ਸਮੇਂ 'ਚ ਅਸੀਂ ਸਮਝਾਂਗੇ ਵੀ ਲੋਕ ਸਿਆਣੇ ਹੋਣ, ਚੰਗੀਆਂ ਸਰਕਾਰਾਂ ਚੁਣਨ।
ਬਾਬਾ ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਕਿਸਾਨ ਸ਼ਾਂਤਮਈ ਬੈਠੇ ਰਹਿੰਦੇ ਨੇ, ਇਹਨਾਂ ਕੋਲ ਕੋਈ ਹਥਿਆਰ ਨਹੀਂ ਹੈਗੇ?
ਕਿਸੇ ਲਈ ਵੀ ਕੋਈ ਸ਼ਾਸਤਰ ਨਹੀਂ ਗਾ। ਜੇ ਗੁਰੂ ਮਹਾਰਾਜ ਨੇ ਸ਼ਾਸਤਰ ਸਾਡੇ ਲਈ ਨਿਹੰਗ ਫੌਜਾਂ ਲਵੇ ਨੇ, ਆਪਦੀ ਸੇਫਟੀ ਲਈ ਵੀ ਆ। ਫੌਜ ਇੱਥੇ ਬੈਠੀ ਹੈ। ਆਹ ਦੇਖੋ, ਦੁਬਾਰੇ ਫੇਰ ਡਰੋਨ ਆ ਰਹੇ।
ਸਾਹਮਣੇ ਤਸਵੀਰ ਦੇਖ ਸਕਦੇ ਹੋ, ਦੋ ਡਰੋਨ ਸਾਹਮਣੇ ਨਜ਼ਰ ਆ ਰਹੇ ਨੇ। ਪਰ ਹਰਿਆਣਾ ਸਰਕਾਰ ਵੱਲੋਂ ਦੋ ਡਰੋਨ ਛੱਡੇ ਗਏ ਨੇ। ਸੋ ਡਰੋਨ ਦੇਖ ਸਕਦੇ ਹੋ, ਇੱਕ ਪਾਸੇ ਸਰਕਾਰ ਵੱਲੋਂ ਦੋ ਡਰੋਨ ਦੇ ਸਾਹਮਣੇ ਨਜ਼ਰ ਆ ਰਹੇ ਨੇ, ਪਰ ਨੌਜਵਾਨਾਂ ਵੱਲੋਂ ਪਤੰਗ ਉਡਾਏ ਗਏ ਨੇ। ਡਰੋਨ ਕਿਤੇ ਨਾ ਕਿਤੇ ਰੁਕ ਗਏ, ਸਰਕਾਰ ਨੂੰ ਡਰ ਪੈ ਗਿਆ। ਉਹ ਦੇਖ ਸਕਦੇ ਹੋ, ਸਾਹਮਣੇ ਲਾਈਵ ਤਸਵੀਰ ਦਿਖਾ ਰਹੇ ਆ।
ਡਰੋਨ ਸਾਹਮਣੇ ਦੇਖ ਸਕਦੇ ਹੋ, ਡਰੋਨ, ਓ ਡਰੋਨ ਫਸ ਗਿਆ। ਔਰ ਦੇਖੋ ਪਤੰਗ ਦੇ ਵਿੱਚ ਡਰੋਨ ਫਸ ਗਿਆ। ਸੋ ਸਾਹਮਣੇ ਤਸਵੀਰ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦਿਖਾ ਰਹੇ ਆ। ਬਾਈ, ਕਿਵੇਂ ਦੇਖਦੇ ਹੋ, ਮੁਕਾਬਲਾ ਕੀਤਾ ਜਾ ਰਿਹਾ, ਇੱਕ ਪਾਸੇ 4-5 ਲੱਖ ਰੁਪਏ ਦਾ ਡਰੋਨ ਹੈ ਤੇ 5 ਰੁਪਏ ਦਾ ਪਤੰਗ ਹੈ।
ਇਹਨਾਂ ਨਾਲ ਵੀਰੇ ਆਈ ਹੋਣੀ ਆ, ਜਦੋਂ ਚੜ੍ਹਾਈ ਕਰਤੀ ਤਾਂ ਹੋਏ ਜਾਣੀ ਆ। ਜਿੰਨਾ ਚਿਰ ਸਬਰ ਨਾਲ ਬੈਠੇ ਆ ਤਾਂ ਬੈਠੇ ਹੀ ਆ।
ਬਾਈ, ਤਿੰਨ ਡਰੋਨ ਦੇਖ ਸਕਦੇ ਹੋ ਵੀ, ਦੇਖ ਤਸਵੀਰ ਦੇਖੋ।
ਹੁਣ ਵੀਰੇ ਤੁਸੀਂ ਵੀ ਦੇਖ ਸਕਦੇ ਹੋ ਕਿ ਸਾਰੇ ਬੰਦੇ ਆਰਾਮ ਨਾਲ ਖੜੇ ਆ, ਕੋਈ ਅੱਗੇ ਨਹੀਂ ਵਧ ਰਿਹਾ। ਉਧਰੋਂ ਡਰੋਨ ਭੇਜੇ ਜਾ ਰਹੇ ਨੇ।
ਸੋ ਸਾਹਮਣੇ ਤਸਵੀਰ ਦੇਖੋ, ਤਿੰਨ ਡਰੋਨਾਂ ਦੇ ਨਾਲ ਜਿਹੜਾ ਹਮਲਾ ਕੀਤਾ ਜਾ ਰਿਹਾ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਪਰ ਕਿਸਾਨ ਸ਼ਾਂਤ ਬੈਠੇ ਨੇ।
ਘੇਰ ਰਹੇ ਨੇ ਵੀਰੇ। ਜਿਹੜਾ ਗੋਲਾ ਫਟਦਾ ਉਹ ਗੋਲੇ ਸਿੱਟ ਰਹੇ ਨੇ, ਦੂਜਾ ਗੈਸ ਵਾਲਾ ਨਹੀਂ ਹੈਗਾ।
ਅੱਛਾ, ਜਿਹੜਾ ਫਟ ਰਿਹਾ, ਜਿਹੜਾ ਮਤਲਬ ਕਿ ਗੋਲੀ ਜਿਵੇਂ ਵੱਜਦੀ ਹੈ।
ਜਿਹੜਾ ਫਟ ਕੇ ਉਦੋਂ ਬਾਅਦ ਗੈਸ ਨਿਕਲਦੀ ਆ, ਉਹ ਸਿੱਟ ਰਹੇ ਨੇ ਇਹਦੇ।
ਅੱਛਾ, ਉਹ ਸਿੱਟ ਰਹੇ ਨੇ।
ਹਾਂਜੀ, ਉਹ ਦੇਖੋ ਜੀ, ਬਾਜ ਵੀ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ, ਇਹ ਕੀ ਕਰ ਲੈਣਗੇ?
ਉਹ ਦੇਖੋ ਬਾਈ, ਸਾਹਮਣੇ ਬਾਜ ਵੀ ਘੁੰਮ ਰਿਹਾ ਬਾਈ।
ਭਾਈ ਓਏ, ਬਾਜ ਆ ਗਿਆ।
ਸਾਹਮਣੇ ਕਹਿੰਦੇ ਬਾਈ, ਕਹਿੰਦੇ ਬਾਜ ਵੀ ਆ ਗਿਆ।
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਇੱਕ ਹੋਰ।